D I G Ropar range Harcharan Singh Bhullar ਹੋਣਾਂ ਨੂੰ ਬੀਤੇ ਦਿਨ C B I ਨੇ ਟਰੈਪ ਲਗਾ ਕੇ ਕਿਸ ਤਰੀਕੇ ਗ੍ਰਿਫਤਾਰ ਕੀਤਾ, ਹਰੇਕ ਵਿਅਕਤੀ ਜਾਣਦਾ, ਪਰ ਹਰਚਰਨ ਸਿੰਘ ਭੁੱਲਰ ਹੋਣਾਂ ਦੇ ਕੋਲੋਂ ਕੀ ਕੁਝ ਬਰਾਮਦ ਹੋਇਆ, ਜੋ ਬਰਾਮਦ ਹੋਇਆ ਸੁਣ ਕੇ ਹਰ ਕੋਈ ਵਿਅਕਤੀ ਹੈਰਾਨ ਆ। ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਹਰਚਰਨ ਸਿੰਘ ਭੁੱਲਰ ਹੋਣਾਂ ਦੇ ਘਰ ਤੋਂ ਜਿਹੜੀ ਤਕਰੀਬਨ ਪੰਜ ਕਰੋੜ ਰੁਪਏ ਦੀ ਨਕਦੀ ਆ ਜਿਹੜੀ ਉਹ ਬਰਾਮਦ ਕੀਤੀ ਆ, ਤੇ ਨਾਲ ਹਾਲਾਂਕਿ C B I ਨੇ ਬੀਤੀ ਰਾਤ ਨੋਟ ਗਿਣਨ ਵਾਲੀਆਂ ਮਸ਼ੀਨਾਂ ਬੁਲਾਈਆਂ ਨੇ, ਤੇ ਨਾਲ ਹਲੇ ਇਹ ਵੀ ਖਬਰ ਆ ਕਿ ਗਿਣਤੀ ਨੋਟਾਂ ਦੀ ਨਕਦੀ ਦੀ ਹਲੇ ਵੀ ਜਾਰੀ ਹੈ, ਤੇ ਨਾਲ ਤਕਰੀਬਨ ਹਰਚਰਨ ਸਿੰਘ ਭੁੱਲਰ ਹੋਣਾਂ ਦੇ ਘਰੋਂ ਡੇਢ ਕਿਲੋ ਜਿਹੜੇ ਗਹਿਣੇ ਨੇ ਉਹ ਬਰਾਮਦ ਕੀਤੇ ਗਏ ਨੇ। ਪੰਜਾਬ ਦੇ ਵਿੱਚ ਬਹੁਤ ਸਾਰੀਆਂ ਉਹਨਾਂ ਦੀਆਂ ਜਾਇਦਾਦਾਂ ਨੇ, ਉਸ ਦੇ ਡਾਕੂਮੈਂਟਸ, ਦੋ ਲਗਜ਼ਰੀ ਗੱਡੀਆਂ ਮਰਸੀਡੀਜ਼ ਅਤੇ ਆਡੀ ਦੀਆਂ ਚਾਬੀਆਂ ਬਰਾਮਦ ਕੀਤੀਆਂ ਨੇ, ਨਾਲ ਬਾਈ ਲਗਜ਼ਰੀ ਘੜੀਆਂ ਨੇ ਉਹ ਜ਼ਬਤ ਕੀਤੀਆਂ ਨੇ, ਨਾਲ ਲੋਕਰਾਂ ਦੀਆਂ ਚਾਬੀਆਂ, ਚਾਲੀ ਲੀਟਰ ਵਿਦੇਸ਼ੀ ਸ਼ਰਾਬ ਦੀਆਂ ਬੋਤਲਾਂ, ਹਥਿਆਰਾਂ ਦੇ ਵਿੱਚ ਇੱਕ ਡਬਲ ਬੈਰਲ ਗਨ, ਇੱਕ ਪਿਸਤੌਲ, ਇੱਕ ਰਿਵਾਲਵਰ, ਇੱਕ ਏਅਰ ਗਨ ਅਤੇ ਗੋਲਾ ਬਰੂਦ ਆ ਜਿਹੜਾ C B I ਦੇ ਵੱਲੋਂ ਬਰਾਮਦ ਕੀਤਾ ਗਿਆ। ਤੇ ਨਾਲ ਹੁਣ C B I ਨੇ ਹਰਚਰਨ ਸਿੰਘ ਭੁੱਲਰ ਹੋਣਾਂ ਦਾ ਮੈਡੀਕਲ ਕਰਾਇਆ ਤੇ ਉਹ ਕੁਝ ਸਮੇਂ ਦੇ ਵਿੱਚ C B I ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ। ਪਰ ਜੋ ਕੁਝ ਹਰਚਰਨ ਸਿੰਘ ਭੁੱਲਰ ਡੀਆਈਜੀ ਦੇ ਕੋਲੋਂ C B I ਨੇ ਬਰਾਮਦ ਕਰ ਲਿਆ, ਹਾਲੇ ਨੋਟਾਂ ਦੀ ਗਿਣਤੀ ਜਾਰੀ ਹੈ, ਇਸ ਨੂੰ ਸੁਣ ਕੇ ਹਰ ਕੋਈ ਵਿਅਕਤੀ ਹੈਰਾਨ ਹੋ ਰਿਹਾ ਹੈ।